Hello, sat sri akal. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਠੰਡੀ ਠੰਡੀ ਚੱਲ ਰਹੀ ਹੈ ਹਵਾ ਤੇ ਪੰਛੀਆਂ ਦੀ ਜਿਹੜੀ ਚਹਿਲ ਪਹਿਲ ਆ ਉਹ ਸ਼ੁਰੂ ਹੋ ਗਈ ਹੈ ਜੀ। ਆ ਗਏ ਨੇ ਪੰਛੀ ਤੇ ਇੱਥੇ ਕੂਲਰ ਚੱਲ ਰਿਹਾ ਸੀ, ਤਾਂ ਕਰਕੇ ਮੈਂ ਵਾਇਸ ਓਵਰ ਕਰ ਰਹੀ ਹੈਗੀ। ਬਹੁਤ ਠੰਡੀ ਠੰਡੀ ਸਵੇਰ ਟਾਈਮ ਹਵਾ ਚੱਲ ਰਹੀ ਸੀ, ਪਰ ਉੱਦਾਂ ਜਿਹੜਾ ਦਿਨ ਹੁੰਦਾ ਪੂਰਾ ਜ਼ਿਆਦਾ ਮਤਲਬ ਗਰਮੈਸ਼ ਵਾਲਾ ਹੁੰਦਾ, ਪੂਰੀ ਜ਼ਿਆਦਾ ਧੁੱਪ ਹੁੰਦੀ ਹੈਗੀ, ਹੈ ਨਾ। ਅਤੇ ਜਿਹੜੀ 3-4 ਦਿਨ ਪਹਿਲਾਂ ਬਾਰਿਸ਼ ਪਈ ਉਹਦੇ ਕਰਕੇ ਥੋੜ੍ਹਾ ਜਿਹਾ ਠੀਕ ਹੈਗਾ, ਪਰ ਦਿਨ ਜਿਹੜਾ 1 ਤੋਂ 3 ਵਜੇ ਤੱਕ ਦਾ ਟਾਈਮ ਹੁੰਦਾ ਉਹ ਬਹੁਤ ਜ਼ਿਆਦਾ ਗਰਮ ਹੁੰਦਾ ਹੈਗਾ ਅਤੇ ਉਦੋਂ ਥੋੜ੍ਹਾ ਜਿਹਾ ਬਾਹਰ ਨਾ ਨਿਕਲੋ ਅਤੇ ਥੋੜ੍ਹਾ ਜਿਹਾ ਆਪਣੀ ਸਿਹਤ ਦਾ ਧਿਆਨ ਰੱਖੋ। ਅਤੇ ਲਓ ਜੀ, ਇੱਥੇ ਮੈਂ ਹੋ ਗਈ ਸੀਗੀ ਤਿਆਰ, ਘਰ ਦੇ ਕੰਮ ਧੰਦੇ ਸਾਰੇ ਕਰ ਲਏ ਸੀਗੇ ਖਤਮ, ਪਰ ਅੱਜ ਕੋਈ ਪਲਾਨ ਨਹੀਂ ਸੀਗਾ ਜਾਣ ਦਾ, ਪਰ ਜ਼ਰੂਰੀ ਮਤਲਬ ਐਟ ਏ ਟਾਈਮ ਹੀ ਜਾਣਾ ਪੈ ਗਿਆ। ਪਲੈਨਿੰਗ ਹੈਗੀ ਸੀ ਕਾਫੀ ਦਿਨਾਂ ਦੀ, ਪਰ ਅੱਜ ਨਹੀਂ ਸੀਗੀ। ਅੱਜ ਐਟ ਏ ਟਾਈਮ ਹੀ ਤਿਆਰ ਹੋਇਆ, ਕਿਉਂਕਿ ਪਹਿਲਾਂ ਫੋਨ ਕੀਤਾ ਸੀ, ਅਸੀਂ ਜਾ ਰਹੇ ਹਾਂ ਜੀ ਮੇਰੇ ਪੇਕੇ ਪਿੰਡ ਕਾਂਜਲੇ। ਪਹਿਲਾਂ ਮੰਮੀ ਨੇ ਫੋਨ ਕੀਤਾ ਸੀ, ਉਦੋਂ ਕਲੇਰ ਸਾਹਿਬ ਨੂੰ ਕੰਮ ਸੀ, ਕਲੇਰ ਸਾਹਿਬ ਨੇ ਜਵਾਬ ਦਿੱਤਾ ਅਤੇ ਉਸ ਤੋਂ ਬਾਅਦ ਫਿਰ ਕਲੇਰ ਸਾਹਿਬ ਕਹਿੰਦੇ ਵੀ ਅੱਜ ਚੱਲਾਂਗੇ ਅਤੇ ਵੀ ਮੈਂ ਫਰੀ ਹਾਂ। ਮੈਂ ਕਿਹਾ ਚਲੋ, ਫਿਰ ਮੰਮੀ ਨੂੰ ਫੋਨ ਕੀਤਾ, ਮੇਰੇ ਭਰਾ ਨੂੰ, ਅਤੇ ਟਾਈਮ 'ਤੇ ਫਿਰ ਤਿਆਰ ਹੋ ਗਏ ਸੀ। ਕੰਮ ਕਾਰ ਵੈਸੇ ਸਾਰੇ ਹੋ ਗਏ ਸੀ, ਜਮੀਲਾ ਪੋਚਾ ਲਾ ਕੇ ਚਲੀ ਗਈ ਸੀਗੀ। ਮੈਂ ਆਪਣੇ ਕੰਮ ਅੱਜ ਕੱਪੜੇ ਕਾਫੀ ਸਾਰੇ ਧੋਤੇ ਸੀਗੇ ਅਤੇ ਸਾਰੇ ਕੰਮ ਹੋ ਗਏ ਸੀਗੇ ਮੇਰੇ ਖਤਮ।
ਦੇਖੀ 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 ਕਿਵੇਂ ਖੇਲ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਟਾਈਮ ਤਾਂ ਇੱਥੇ ਪਤਾ ਨਹੀਂ 11 11:30 ਦਾ ਹੋ ਗਿਆ ਤੇ ਅਸੀਂ ਚੱਲੇ ਹਾਂ ਜੀ ਅੱਜ ਮੇਰੇ ਪੇਕੇ ਪਿੰਡ ਕਾਂਜਲੇ। ਤੇ ਮੰਮੀ ਨੂੰ ਨਾ ਬੁਖਾਰ ਚੜ੍ਹਦਾ ਸੀ, ਪਤਾ ਲੈ ਕੇ ਆਉਣੇ। ਅੱਜ ਛੁੱਟੀ ਸੀ, ਮੈਂ ਕਿਹਾ ਚਲੋ ਜਾ ਆਉਂਦੇ ਹਾਂ। ਠੀਕ ਆ ਜੀ, ਚਲੋ ਤਿਆਰ ਹੋ ਗਏ, ਲੇਟ ਹੋ ਰਹੇ ਹਾਂ, ਚੱਲਦੇ ਹਾਂ, ਜਾ ਕੇ ਮਿਲਦੇ ਹਾਂ। ਮੈਂ ਤਾਂ ਕਾਟਨ ਦਾ ਹੀ ਦੁਪੱਟਾ ਲੈ ਲਿਆ ਆਹ ਕੁੱਟ ਡੋਰੀ ਵਾਲਾ, ਕਿਉਂਕਿ ਗਰਮੀ 'ਚ ਇਹੀ ਠੀਕ ਰਹਿੰਦਾ। ਆਹ ਵਾਲਾ ਸੂਟ ਪਾ ਲਿਆ ਮੈਂ, ਲੈਂਦੀ ਨਿਊ ਜੁੱਤੀ। ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ, ਦੇਖੋ ਨਿਊ ਜੁੱਤੀ। ਇੱਧਰ ਹੀ ਬਹਿ ਜਾਓ, ਪੱਖਾ ਲਾ। ਆ ਗਈ ਜੀ, ਦੋ ਢੇਰੀਆਂ ਆ ਗਈਆਂ, ਦੋ ਤਿੰਨ ਕਣਕ ਦਾ ਜੀਰੀ ਕਰੀ ਜਾਂਦੀ।
ਲਓ ਜੀ, ਪਹੁੰਚ ਗਏ ਪੇਕੇ ਪਿੰਡ ਕਾਂਜਲੇ। ਤੇ ਇੱਧਰੋਂ ਮੈਂ ਤੁਹਾਨੂੰ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਲਵਾਂ, ਕਿਉਂਕਿ ਇਸ ਗਲੀਆਂ ਵਿੱਚ ਮੈਂ ਖੇਡੀਆਂ ਪਲੀਆਂ। ਅਤੇ ਜਿਹੜਾ ਬਿਲਕੁਲ ਸਿੱਧਾ ਰਸਤਾ ਤੁਸੀਂ ਦੇਖ ਰਹੇ ਹੋ, ਹੁਣ ਅਸੀਂ ਮੁੜ ਕੇ ਜਿਹੜਾ ਸਿੱਧਾ ਸੀ, ਇੱਧਰ ਮੇਰੇ ਤਾਇਆ ਜੀ, ਮੇਰੇ ਚਾਚਾ ਜੀ ਦਾ ਘਰ ਹੈਗਾ। ਇਸੇ ਗਲੀਆਂ ਦੇ ਵਿੱਚ ਖੇਲ ਕੇ ਮੈਂ ਕਾਫੀ ਮਤਲਬ ਬਹੁਤ ਖੇਡਿਆ ਸੀ। ਕਾਫੀ ਜ਼ਿਆਦਾ ਕੁੜੀਆਂ ਹੁੰਦੀਆਂ ਸੀਗੀਆਂ ਅਤੇ ਬਹੁਤ ਮਤਲਬ ਆਹ ਜਿੱਥੇ ਬੱਸ ਖੜ੍ਹੀ ਹੈ, ਇੱਥੇ ਮੈਂ ਪੀਕੋ ਕਹਿੰਦੇ ਹੁੰਦੇ ਨੇ, ਰੋੜੇ ਪੀਕੋ ਬਹੁਤ ਜ਼ਿਆਦਾ ਖੇਡੇ। ਜਿੱਥੇ ਜਿਹੜੀ ਸਾਈਡ ਬੱਸ ਖੜ੍ਹੀ ਸੀ, ਵੈਨ, ਸਕੂਲ ਵੈਨ ਹੈ ਨਾ, ਬਹੁਤ ਜ਼ਿਆਦਾ ਖੇਡੇ ਇੱਥੇ। ਮੇਰੀਆਂ ਫਰੈਂਡਾਂ ਹੁੰਦੀਆਂ ਸੀਗੀਆਂ ਅਤੇ ਬਹੁਤ ਜ਼ਿਆਦਾ ਅਸੀਂ ਖੇਡਦੇ ਹੁੰਦੇ। ਸਕੂਲ ਤੋਂ ਆ ਕੇ ਬਸ ਖਾਣਾ ਖਾਣਾ ਹੁੰਦਾ, ਚਾਹ ਪੀਣੀ ਹੁੰਦੀ ਅਤੇ ਮੈਂ ਨਾਲ ਦੀ ਨਾਲ ਇੱਧਰ ਆ ਜਾਂਦੀ ਸੀ ਖੇਡਣ। ਰੋੜੇ ਪੀਕੋ ਜਿਹੜੀਆਂ ਉਸ ਟਾਈਮ ਦੀਆਂ ਖੇਡਾਂ ਸੀਗੀਆਂ, ਉਹ ਅਸੀਂ ਬਹੁਤ ਜ਼ਿਆਦਾ ਖੇਡਿਆ। ਜਿਵੇਂ ਲੰਗੜੀ ਲੱਤ, ਅੰਨਾ ਝੋਟਾ ਹੋ ਗਿਆ ਹੈ ਨਾ, ਕਾਫੀ ਖੇਡਾਂ ਹੁੰਦੀਆਂ ਸੀ ਉਦੋਂ, ਉਹ ਖੇਡਦੇ ਹੁੰਦੇ ਸੀਗੇ। ਇੱਕ ਕੋਟਲਾ ਛਪਾਕੀ, ਬਹੁਤ ਸਾਰੀਆਂ ਖੇਡਾਂ ਸੀਗੀਆਂ ਜਿਹੜੀਆਂ ਖੇਡੀਆਂ ਨੇ। ਮੈਂ ਕਿਹਾ ਚਲੋ ਹੈ ਨਾ ਥੋੜ੍ਹਾ ਜਿਹਾ ਵੀਡੀਓ ਸ਼ੂਟ ਕਰ ਲਵਾਂ। ਅਤੇ ਲਓ ਜੀ, ਘਰ ਦੇ ਬਿਲਕੁਲ ਆਪਾਂ ਨਜ਼ਦੀਕ ਪਹੁੰਚ ਗਏ ਹਾਂ। ਅਤੇ ਇੱਥੇ ਕੁਛ ਕੰਮ ਚੱਲ ਰਿਹਾ ਸੀਗਾ। ਸਾਡੇ ਘਰ ਦੇ ਕੋਲ ਬਿਲਕੁਲ ਡੇਰੇ ਦਾ ਕੰਮ ਚੱਲ ਰਿਹਾ ਸੀਗਾ, ਤਾਂ ਕਰਕੇ ਇੱਥੇ ਕਾਫੀ ਗੱਡੀਆਂ, ਟਰਾਲੀ ਖੜ੍ਹੀ ਸੀ, ਹੋਰ ਹਲ ਵਗੈਰਾ ਸੀਗੇ ਜਿਹੜੇ ਉਹ ਖੜ੍ਹੇ ਸੀ। ਅਤੇ ਲਓ ਜੀ, ਪਹੁੰਚ ਗਏ ਆਪਾਂ ਪਿੰਡ।
ਗੁਰਬਾਣੀ ਕੋਲ ਪਹੁੰਚ ਗਏ ਆਪਾਂ।
ਹੈਲੋ। ਭੂਆ।
ਮਸਾਜ ਕਰਾ ਲਾ, ਦਰਦ ਦੁਖਣ ਲੱਗ ਗਿਆ ਤੇਰਾ। ਉਹ ਇਹ ਨਾੜਾਂ ਕਮਜ਼ੋਰ ਹੋ ਗਈ ਮੰਮੀ ਤੇਰੀ।
ਆਸੀ। ਮੇਰੀ ਦਾਦੀ ਆ, ਉੱਥੇ ਬੈਠੀ ਸੀ।
ਦਾਦੀ। ਲੈ ਆਪਾਂ ਸਿਰ ਪਾਈਏ, ਲੈ ਚੱਕ।
ਉਹ ਕੰਘਾ।
ਲਿਆ ਕੰਘਾ, ਨਾਲੇ ਰਬੜ ਬੈਂਡ ਸਿਰ ਪਾਹੂਗੀ, ਹੈ ਨਾ? ਹੈ ਨਾ? ਹਾਂ।
ਅੱਜ ਭੂਆ ਸਿਰ ਵਾਹੂਗੀ।
ਲਿਆ ਪੁੱਤ ਜਾ ਕੇ ਬਾਹਰ।
ਅੱਬੂ।
ਲਓ ਜੀ ਮਿਲੋ, ਬੈਕ ਸਾਈਡ ਮੇਰੀ ਭਰਜਾਈ ਬੈਠੀ ਆ। ਅਤੇ ਗੁਰਬਾਣੀ ਨੇ ਨਾ ਅੱਜ ਸਿਰ ਨਹੀਂ ਵਾਹਿਆ। ਮੰਮੀ ਉਹਨੂੰ ਗਾਲਾਂ ਦਿੰਦੀ ਸੀ, ਕਹਿੰਦੇ ਵੀ ਤੂੰ ਰੋਜ਼ ਦੋ ਦੋ ਤਿੰਨ ਤਿੰਨ ਵਾਰ ਸਿਰ ਵਾਹੁੰਦੀ ਆ, ਵੀ ਅੱਜ ਤੈਨੂੰ ਕੀ ਹੋਇਆ ਵੀ ਅੱਜ ਤੂੰ ਸਿਰ ਨਹੀਂ ਵਾਹਿਆ। ਉਹ ਹੱਸ ਰਹੀ ਸੀ, ਕਹਿੰਦੀ ਅੱਜ ਮੇਰਾ ਸਿਰ ਮੇਰੀ ਭੂਆ ਵਾਹੂਗੀ। ਅਤੇ ਗੁਰਸ਼ਰਨ ਨੇ ਵੀ ਨਾਲ ਦੀ ਨਾਲ ਜੂੜਾ ਖੋਲ੍ਹ ਲਿਆ। ਪਹਿਲਾਂ ਦੋਨਾਂ ਨੇ ਦਸਤਾਰਾਂ ਬੰਨੀਆਂ ਹੋਈਆਂ ਸੀ ਜਦੋਂ ਅਸੀਂ ਪਹੁੰਚੇ ਨਾ, ਬਹੁਤ ਵਧੀਆ ਲੱਗਿਆ ਸਾਨੂੰ ਜਦੋਂ ਅਸੀਂ ਗਏ। ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਦਸਤਾਰਾਂ ਬੰਨੀਆਂ ਹੋਈਆਂ ਸੀਗੀਆਂ, ਪਰ ਥੋੜ੍ਹਾ ਟਾਈਮ ਦਸਤਾਰ ਰੱਖ ਕੇ ਇਹਨਾਂ ਨੇ ਫਿਰ ਕਹਿੰਦੀ ਭੂਆ ਮੇਰਾ ਸਿਰ ਵਾਹ ਦੇ। ਮੈਂ ਕਿਹਾ ਚੱਲ ਕੋਈ ਨਾ, ਤੇਰਾ ਸਿਰ ਮੈਂ ਵਾਹ ਦਿੰਦੀ ਹੈਗੀ। ਅਤੇ ਉਸ ਤੋਂ ਬਾਅਦ ਫਿਰ ਗੁਰਸ਼ਰਨ ਵੀ ਆ ਕੇ ਬੈਠ ਗਿਆ, ਕਹਿੰਦਾ ਭੂਆ ਮੇਰਾ ਸਿਰ ਵੀ ਵਾਹ ਦੇ। ਇਹਨਾਂ ਨੂੰ ਦੋਨਾਂ ਨੂੰ ਬਾਹਲਾ ਹੁੰਦਾ, ਕਿਉਂਕਿ ਮੈਂ ਇਹਨਾਂ ਦੇ ਸਿਰ ਵਾਹੁੰਦੀ ਰਹਿੰਦੀ ਹਾਂ। ਜਦੋਂ ਮੈਂ ਉੱਥੇ ਪਹਿਲਾਂ ਵੀ ਮਤਲਬ ਪੇਕੇ ਪਿੰਡ ਜਾਂਦੀ ਉਦੋਂ ਵੀ, ਜਾਂ ਇੱਥੇ ਮੇਰੇ ਕੋਲ ਆ ਜਾਂਦੇ ਨੇ ਹੈ ਨਾ, ਉਦੋਂ ਵੀ ਮੈਂ ਇਹਨਾਂ ਦੇ ਸਿਰ ਵਾਹੁੰਦੀ ਰਹਿੰਦੀ ਹਾਂ, ਤਾਂ ਇਹਨਾਂ ਨੂੰ ਵਧੀਆ ਲੱਗਦਾ ਵੀ ਭੂਆ ਸਾਡਾ, ਮੇਰਾ ਮਤਲਬ ਗੁਰਬਾਣੀ ਨੂੰ ਖਾਸ ਕਰਕੇ ਇਹ ਹੁੰਦਾ ਗਾ ਵੀ ਭੂਆ ਮੇਰਾ ਵਧੀਆ ਹੇਅਰ ਸਟਾਈਲ ਕਰੂ, ਜਦ ਕਿ ਮੈਨੂੰ ਇੰਨਾ ਜ਼ਿਆਦਾ ਕੋਈ ਹੇਅਰ ਸਟਾਈਲ ਆਉਂਦਾ ਨਹੀਂ, ਪਰ ਉਹਨੂੰ ਚਾਅ ਹੁੰਦਾ ਵੀ ਮੈਂ ਆਪਣਾ ਸਿਰ ਆਪਣੀ ਭੂਆ ਤੋਂ ਵਹਾਵਾਂ। ਉੱਦਾਂ ਹੀ ਫਿਰ ਗੁਰਸ਼ਰਨ ਨੂੰ ਵੀ ਹੋਇਆ। ਇੱਥੇ ਤੁਸੀਂ ਦੇਖਿਓ, ਉਹ ਵੀ ਆ ਕੇ ਬੈਠ ਗਿਆ ਸੀ। ਉਹ ਵੀ ਕਹਿੰਦਾ ਮੇਰਾ ਭੂਆ ਸਿਰ ਮੇਰਾ ਵੀ ਤੂੰ ਵਾਹ ਦੇ। ਮੈਂ ਕਿਹਾ ਕੋਈ ਨਾ ਪੁੱਤ, ਤੇਰਾ ਸਿਰ ਵੀ ਵਾਹ ਦੂੰਗੀ, ਕੋਈ ਗੱਲ ਨਹੀਂ। ਅਤੇ ਬਾਕੀ ਅਸੀਂ ਆਏ ਸੀ ਜੀ ਮੰਮੀ ਦਾ ਪਤਾ ਲੈਣ ਅੱਜ। ਅਤੇ ਵੈਸੇ ਤਾਂ ਕਾਫੀ ਟਾਈਮ ਤੋਂ ਸੋਚ ਰਹੇ ਸੀ ਵੀ ਜਾਣਾ ਜਾਣਾ, ਪਰ ਕੋਈ ਸਬੱਬ ਜਿਹਾ ਬਣਿਆ ਹੀ ਨਹੀਂ ਸੀਗਾ।
ਤੇ ਕਿਉਂਕਿ ਕਲੇਰ ਸਾਹਿਬ ਨੂੰ ਟਾਈਮ ਨਹੀਂ ਸੀ, ਨਾ ਬੱਚਿਆਂ ਨੂੰ ਸੀਗਾ, ਅੱਜ ਛੁੱਟੀ ਸੀਗੀ, ਸੋਮਵਾਰ ਦਾ ਦਿਨ ਸੀਗਾ ਤੇ ਸਨੀ ਵੀ ਘਰ ਸੀ, ਪਰ ਸਾਡੇ ਨਾਲ ਪਿੰਦਰ ਨਹੀਂ ਗਿਆ, ਸਨੀ ਗਿਆ ਸੀ, ਕਲੇਰ ਸਾਹਿਬ, ਅਸੀਂ ਤਿੰਨੋਂ ਹੀ ਗਏ ਸੀ। ਤੇ ਦੇਖੋ ਇੱਥੇ ਗੁਰਸ਼ਰਨ ਨੇ ਵੀ ਆਪਣਾ ਜੂੜਾ ਖੋਲ੍ਹ ਲਿਆ, ਕਹਿੰਦਾ ਭੂਆ ਮੇਰਾ ਵੀ ਸਿਰ ਤੂੰ ਹੀ ਵਾਹ। ਮੈਂ ਕਿਹਾ ਚੱਲ ਕੋਈ ਨਾ, ਤੇਰਾ ਸਿਰ ਵੀ ਵਾਹ ਦੂੰ। ਤੇ ਬਹੁਤ ਸ਼ਰਾਰਤ ਕਰਦੇ ਨੇ, ਬਹੁਤ ਜੀਅ ਲਵਾ ਕੇ ਰੱਖਦੇ ਨੇ। ਇਹਨਾਂ ਨੂੰ ਆਏ ਸੀ ਅੱਜ ਨਾ ਮੈਂ ਮਸਾਂ ਹੀ ਆਈ ਹਾਂ, ਇਹ ਕਹਿੰਦੇ ਅਸੀਂ ਤੈਨੂੰ ਜਾਣ ਨਹੀਂ ਦਿੰਦੇ ਹੈਗੇ, ਕਹਿੰਦੇ ਰਹਿ ਭੂਆ। ਗੁਰਬਾਣੀ ਆਉਂਦੇ ਟਾਈਮ ਮੇਰੀ ਗੋਦੀ 'ਚ ਬਹਿ ਗਈ, ਕਹਿੰਦੀ ਮੈਂ ਨਹੀਂ ਉੱਠਣਾ ਹੈਗਾ। ਗੁਰਸ਼ਰਨ ਵੀ ਵਿਚਾਰਾ ਬਾਰ-ਬਾਰ ਕਹਿ ਰਿਹਾ ਸੀ ਵੀ ਭੂਆ ਇੱਕ ਰਾਤ ਲਾ ਜਾਓ, ਪਰ ਕੋਈ ਟਾਈਮ ਹੀ ਨਹੀਂ ਸੀ ਜੀ ਇੰਨਾ, ਥੋੜ੍ਹਾ ਜਿਹਾ ਘਰ ਦੇ ਕੰਮਾਂ ਕਾਰਾਂ ਕਰਕੇ ਹੋ ਜਾਂਦਾ। ਪਰ ਮੈਂ ਇਹਨਾਂ ਨੂੰ ਵਾਅਦਾ ਕਰਕੇ ਆਈ ਹਾਂ ਵੀ ਕੋਈ ਨਾ, ਜਦੋਂ ਵੀ ਮੌਸਮ ਹੁਣ ਠੰਡਾ ਹੋਇਆ ਤਾਂ ਮੈਂ ਬੱਸ ਚੜ੍ਹ ਕੇ ਆ ਜਾਊਂਗੀ ਤੁਹਾਡੇ ਕੋਲ, ਇੱਕ ਦੋ ਦਿਨ ਲਾ ਜਾਊ, ਮੈਂ ਆਪਣਾ ਘਰ ਰੋਟੀ ਦਾ ਹੀਲਾ ਕਰਕੇ ਆਊਂਗੀ, ਤੁਹਾਡੇ ਫੁੱਫੜ ਜੀ ਦਾ, ਬੱਚਿਆਂ ਆਪਣੇ ਤੁਹਾਡੇ ਵੀਰਿਆਂ ਦਾ ਵੀ ਹੀਲਾ ਕਰਕੇ ਆਊਂਗੀ ਰੋਟੀ ਦਾ, ਫਿਰ ਮੈਂ ਆਊਂਗੀ, ਫਿਰ ਤੁਹਾਡੇ ਕੋਲ ਇੱਕ ਦੋ ਦਿਨ ਲਾ ਜਾਊਂਗੀ। ਤੇ ਚਲੋ ਜੀ ਉਹ ਟਾਈਮ 'ਤੇ ਦੇਖਦੇ ਹਾਂ ਬੱਚਿਆਂ ਦੀ ਖਵਾਇਸ਼ ਕਦੋਂ ਪੂਰੀ ਕਰਦੀ ਹੈਗੀ। ਤੇ ਮੈਨੂੰ ਵੀ ਬਹੁਤ ਜ਼ਿਆਦਾ ਐਂ ਹੁੰਦਾ ਨਾ ਅਫਸੋਸ ਵੀ ਜਦੋਂ ਮੈਂ ਕੀ ਕਹਿਣਾ ਘੰਟੇ ਦੋ ਘੰਟਿਆਂ ਦਾ ਜਾਣਾ ਹੁੰਦਾ। ਅਸੀਂ ਪਹਿਲਾਂ ਜਿਵੇਂ ਕਿ ਤੁਹਾਨੂੰ ਦੱਸਿਆ ਕੋਈ ਪਲੈਨਿੰਗ ਹੈ ਨਹੀਂ ਸੀ। ਅੱਜ ਮੰਮੀ ਨੇ ਸਵੇਰੇ ਫੋਨ ਕੀਤਾ ਵੀ ਆਉਂਗੇ, ਪਰ ਉਦੋਂ ਕਲੇਰ ਸਾਹਿਬ ਕੋਲ ਟਾਈਮ ਨਹੀਂ ਸੀਗਾ। ਫਿਰ ਕਲੇਰ ਸਾਹਿਬ ਵਿਹਲੇ ਸੀਗੇ, ਕਹਿੰਦੇ ਵੀ ਚਲੋ ਅੱਜ ਵੀ ਜਿੱਥੇ ਜਾਣਾ ਸੀ ਉੱਥੋਂ ਜਵਾਬ ਮਿਲ ਗਿਆ ਵੀ ਆਪਾਂ ਚੱਲਦੇ ਹਾਂ। ਫਿਰ ਦੁਬਾਰਾ ਬਸ ਤੁਹਾਨੂੰ ਪਤਾ ਹੀ ਜੀ ਕੰਮਾਂ ਧੰਦਿਆਂ 'ਚ ਮੈਂ ਆਪਣੇ ਆਪਣੇ ਹਿਸਾਬ ਨਾਲ ਲੱਗ ਗਈ ਸੀਗੀ ਤੇ 12 ਹੀ ਵੱਜ ਗਏ ਸੀ ਸ਼ਾਇਦ, ਅਸੀਂ ਜਾ ਕੇ 12:30 12:45 ਪਹੁੰਚੇ ਹੋਵਾਂਗੇ। ਤੇ ਇੱਥੇ ਮੰਮੀ, ਕਲੇਰ ਸਾਹਿਬ, ਮੈਂ, ਅਸੀਂ ਤਿੰਨੋਂ ਗੱਲਾਂ ਕਰ ਰਹੇ ਸੀ, ਸਨੀ ਸੌਂ ਗਿਆ ਸੀਗਾ। ਇੱਥੇ ਹੁਣ ਤੁਸੀਂ ਦੇਖੋ ਕਲੇਰ ਸਾਹਿਬ ਆ ਗਏ ਸੀਗੇ। ਆਹ ਦੇਖੋ ਉੱਧਰ ਦੂਸਰੇ ਕਮਰੇ 'ਚ ਸੀਗੇ ਕਲੇਰ ਸਾਹਿਬ, ਉੱਧਰ ਸੌਂ ਗਏ ਸੀਗੇ ਕਿਉਂਕਿ ਗਰਮੀ ਆ, ਥੋੜ੍ਹਾ ਜਿਹਾ ਹੋ ਜਾਂਦਾ, ਨੀਂਦ ਵਗੈਰਾ ਆ ਜਾਂਦੀ ਹੈ। ਮੰਮੀ ਤੇ ਪਰਮਜੀਤ ਮੇਰੀ ਭਰਜਾਈ ਖਾਣਾ ਬਣਾ ਰਹੇ ਸੀਗੇ ਤੇ ਮੈਂ ਵੀ ਥੋੜ੍ਹੀ ਕੁ ਦੇਰ ਲਈ ਮੇਰੀ ਵੀ ਅੱਖ ਲੱਗ ਗਈ ਸੀਗੀ। ਇੱਥੇ ਬੱਚੇ ਟੀਵੀ ਦੇਖ ਰਹੇ ਨੇ, ਗੁਰਸ਼ਰਨ, ਗੁਰਬਾਣੀ। ਤੇ ਅੱਜ ਪਾਪਾ ਜੀ ਹੈ ਨਹੀਂ ਸੀ ਘਰੇ, ਨਹੀਂ ਤਾਂ ਇਹਨਾਂ ਨੂੰ ਘੱਟ ਦੇਖਣ ਦਿੰਦੇ ਨੇ ਟੀਵੀ, ਪਰ ਇਹ ਹੁਣ ਦੇਖ ਰਿਹਾ ਸੀ। ਗੁਰਸ਼ਰਨ ਨੂੰ ਖਾਸ ਕਰਕੇ ਕਾਰਟੂਨ ਬਹੁਤ ਜ਼ਿਆਦਾ ਦੇਖਦਾ। ਤੇ ਇਹ ਹੈਗੇ ਛੋਟੀ ਗੁਰਲੀਨ। ਤੇ ਲਓ ਜੀ ਇੱਥੇ ਬਸ ਗੱਲਾਂ ਬਾਤਾਂ ਕਰ ਰਹੇ ਸੀਗੇ ਦੇਖੋ ਮੰਮੀ ਨਾਲ। ਤੇ ਬਾਕੀ ਜ਼ਿਆਦਾ ਟਾਈਮ ਅਸੀਂ 3-4 ਘੰਟੇ ਅਸੀਂ ਰੁਕੇ ਹਾਂ ਸ਼ਾਇਦ। ਅਸੀਂ 12:45 ਵਜੇ ਗਏ ਸੀਗੇ, 5 ਵਜੇ ਅਸੀਂ ਉੱਥੋਂ ਚੱਲ ਪਏ ਸੀ, 5 ਵਜੇ ਅਸੀਂ ਵਾਪਸ ਚੱਲ ਪਏ ਸੀਗੇ ਘਰ ਨੂੰ। ਤੇ ਲਓ ਜੀ ਇੱਥੇ ਸਾਰੇ ਬੱਚੇ ਮਿਲ ਰਹੇ ਨੇ ਤੁਹਾਨੂੰ। ਲਓ ਜੀ ਬਸ ਇੱਥੇ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਟੀਵੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ, ਤਾਂ ਕਰਕੇ ਮੈਨੂੰ ਵਾਇਸ ਓਵਰ ਹੀ ਕਰਨਾ ਪੈ ਰਿਹਾ, ਕਿਉਂਕਿ ਗੁਰਸ਼ਰਨ ਨੇ ਟੀਵੀ ਅੱਜ ਬੰਦ ਹੀ ਨਹੀਂ ਕੀਤਾ, ਉਹਦੇ ਦਾਦੂ ਘਰ ਨਹੀਂ ਸੀ ਤੇ ਉਹਨੂੰ <laughs> ਕਿਸੇ ਦਾ ਡਰ ਨਹੀਂ ਸੀ। ਤੇ ਕਿਉਂਕਿ ਪਾਪਾ ਜੀ ਬੰਦ ਕਰਵਾ ਦਿੰਦੇ ਹੁੰਦੇ ਨੇ, ਉਹ ਨਹੀਂ ਦੇਖਣ ਦਿੰਦੇ ਹੈਗੇ, ਮੰਮੀ ਮੈਨੂੰ ਅਕਸਰ ਦੱਸਦੀ ਰਹਿੰਦੇ ਨੇ। ਤੇ ਲਓ ਜੀ ਇੱਥੇ ਅਸੀਂ ਚੱਲ ਪਏ ਸੀਗੇ ਤੇ ਬਸ ਚਾਲੇ ਪਾਤੇ ਸੀ। ਬਸ ਇੰਨਾ ਕੀ ਮਿਲਣਾ ਮਿਲਾਉਣਾ ਹੁੰਦਾ ਮੇਰਾ 2-4 ਘੰਟਿਆਂ ਦਾ ਹੀ। ਤੇ ਇੱਥੇ ਦੇਖ ਰਹੇ ਸੀ ਅਸੀਂ ਆਹ ਜਿਹੜਾ ਉਹ ਸੀਗਾ ਇੱਥੇ ਬਰੂਟਾ ਸੀਗਾ ਤੇ ਉੱਪਰ ਸੈੱਡ ਪਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਸੀ ਨੇ, ਪੱਤੇ ਡਿੱਗੇ ਹੋਏ ਸੀਗੇ। ਤੇ ਲਓ ਜੀ ਬਸ ਜਾ ਕੇ ਹੁਣ ਤੁਹਾਨੂੰ ਆਪਾਂ ਘਰ ਮਿਲਦੇ ਹਾਂ ਤੇ ਮਿਲਣਾ ਮਿਲਾਉਣਾ ਹੋ ਗਿਆ। ਬਸ ਮੈਨੂੰ ਇਹ ਸੀ ਮੰਮੀ ਨੂੰ ਜ਼ਿਆਦਾ ਹੋਇਆ ਪਿਆ ਸੀਗਾ, ਕਿਉਂਕਿ ਜਦੋਂ ਵੀ ਮਾਂ ਕੋ ਚਾਹੇ ਪਾਪਾ ਹੈ ਨਾ, ਚਾਹੇ ਘਰ ਦੇ ਵਿੱਚ ਪੇਕਿਆਂ 'ਚ ਕੋਈ ਵੀ ਬਿਮਾਰ ਹੁੰਦਾ ਤਾਂ ਬਸ ਉਹਨੂੰ ਹੁੰਦਾ ਵੀ ਮੇਰੀ ਧੀ ਆ ਕੇ ਮਿਲ ਜਾਵੇ ਹੈ ਨਾ ਮੈਨੂੰ।
ਬਹੁਤ ਜ਼ਿਆਦਾ ਹੁੰਦਾ। ਮੰਮੀ ਨੂੰ ਇਹ ਸੀ, ਸਵੇਰੇ ਮੈਨੂੰ ਗੁਰਬਾਣੀ ਵੀ ਕਹਿੰਦੀ ਸੀ, ਬੂਆ ਇੱਕ ਦਿਨ ਰੁਕ ਜਿਓ, ਦਾਦੀ ਦਾ ਵੀ ਜੀਅ ਲੱਗ ਜੂ ਤੁਹਾਡੇ ਨਾਲ। ਬਸ ਮਾਵਾਂ ਨੂੰ ਹੁੰਦਾ ਹੀ ਹੈ ਜੀ, ਹੈ ਨਾ, ਵੀ ਚਾਹੇ ਉਹ ਬੁਖਾਰ ਹੀ ਚੜ੍ਹ ਜੇ, ਪਰ ਉਹ ਹੁੰਦਾ ਵੀ ਮੇਰੀ ਧੀ ਆ ਕੇ ਮੈਨੂੰ ਮਿਲ ਜੇ। ਅਤੇ ਮੰਮੀ ਨੂੰ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ ਅਤੇ ਇੰਨਾ ਕੁਛ ਖਾਣ ਨੂੰ ਬਣਾਇਆ ਹੈ ਨਾ ਮੰਮੀ ਨੇ, ਅਤੇ ਹੁੰਦਾ ਹੀ ਹੈ ਜੀ ਮਾਵਾਂ ਨੂੰ। ਕਲੇਰ ਸਾਹਿਬ ਵੀ ਕਹਿੰਦੇ ਸੀ, ਕਹਿੰਦੇ ਮਾਂ ਮਾਂ ਹੀ ਹੁੰਦੀ ਹੈ। ਮੈਂ ਕਿਹਾ ਹਾਂ ਇਹ ਤਾਂ ਹੈ ਵੀ ਮਾਂ ਤਾਂ ਚਲੋ ਮਾਂ ਹੀ ਹੁੰਦੀ ਹੈ। ਵੈਸੇ ਸਾਰੇ ਪਰਿਵਾਰ ਵਿੱਚੋਂ ਦੋਨੋਂ ਭਰਾ ਜਿਵੇਂ ਹੈ ਨਾ ਵਧੀਆ ਪਿਆਰ ਕਰਦੇ ਨੇ ਜੀ।
ਚੰਗਾ ਬਾਈ ਬਾਏ।
ਅਤੇ ਲਓ ਜੀ, ਇੱਥੇ ਆਪਾਂ ਚੱਲ ਪਏ ਸੀਗੇ ਵਾਪਸ, ਇੱਥੋਂ ਮਸਤੂਆਣਾ ਸਾਹਿਬ ਹੁੰਦੇ ਹੋਏ ਆਪਾਂ ਸੁਨਾਮ ਜਾਵਾਂਗੇ, ਠੀਕ ਆ ਜੀ। ਉਸ ਤੋਂ ਬਾਅਦ ਫਿਰ ਆਪਣੇ ਪਿੰਡ ਗੰਡੂਆਂ, ਅਤੇ ਆਪਾਂ ਤੁਹਾਨੂੰ ਹੁਣ ਘਰ ਜਾ ਕੇ ਮਿਲਦੇ ਹਾਂ। ਰਸਤੇ 'ਚ ਆਪਾਂ ਕਿਤੇ ਰੁਕਣਾ ਨਹੀਂ ਹੈਗਾ ਜੀ। ਅਤੇ ਆਪਾਂ ਦਾਲ ਅੱਜ ਮੂੰਗੀ ਓ ਬਣਾਉਣੀ ਆ ਘਰ ਜਾ ਕੇ, ਦੇਖਦੇ ਹਾਂ ਜੇ ਸਰ ਗਿਆ, ਥੋੜ੍ਹੀ ਜਿਹੀ ਪਈ ਵੀ ਸੀਗੀ, ਅਤੇ ਨਹੀਂ ਤਾਂ ਆਪਾਂ, ਕਿਉਂਕਿ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਦੋਂ ਕਿਤੇ ਵੀ ਜਾ ਕੇ ਆਉਂਦੇ ਹਾਂ, ਥਕਾਵਟ ਵੀ ਹੋ ਜਾਂਦੀ ਹੈ, ਮਨ ਵੀ ਥੋੜ੍ਹਾ ਜਿਹਾ ਹੋਰ ਹੋ ਜਾਂਦਾ, ਖਾਸ ਕਰਕੇ ਜਦੋਂ ਆਪਣੇ ਪੇਕੇ ਪਿੰਡ ਤੋਂ ਆਉਂਦੇ ਹਾਂ ਤਾਂ ਥੋੜ੍ਹਾ ਜਿਹਾ ਮਨ ਹੋ ਜਾਂਦਾ ਗਾ ਹੈ ਨਾ, ਥੋੜ੍ਹਾ ਜਿਹਾ ਹੋ ਜਾਂਦਾ ਉਦਾਸੀ ਵਾਲਾ ਮਨ ਹੋ ਜਾਂਦਾ ਗਾ ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਸੁਨਾਮ ਪਹੁੰਚ ਗਏ ਸੀਗੇ ਅਤੇ ਇਸ ਤੋਂ ਬਾਅਦ ਫਿਰ ਮੈਂ ਕੋਈ ਕਲਿੱਪ ਨਹੀਂ ਬਣਾਇਆ ਅਤੇ ਸਿੱਧਾ ਆਪਾਂ ਤੁਹਾਨੂੰ ਜਾ ਕੇ ਘਰ ਮਿਲਾਂਗੇ, ਠੀਕ ਆ ਜੀ। ਬਸ ਆਪਾਂ ਇੱਕ ਪੈਟਰੋਲ ਪੰਪ 'ਤੇ ਰੁਕੇ ਸੀ, ਤੇਲ ਪਵਾਇਆ ਸੀ ਅਤੇ ਉਸ ਤੋਂ ਬਾਅਦ ਹੋਰ ਕਿਤੇ ਵੀ ਨਹੀਂ ਰੁਕੇ ਸੀ, ਕਿਉਂਕਿ 5 ਵਜੇ ਚੱਲ ਪਏ ਸੀਗੇ, ਫਿਰ ਵੀ ਸਾਨੂੰ 1 ਘੰਟੇ ਦਾ ਰਸਤਾ ਹੈਗਾ, ਘੰਟਾ ਸਵਾ ਘੰਟਾ ਜਿਹੜਾ ਲੱਗ ਜਾਂਦਾ ਗਾ ਆਉਂਦੇ ਆਉਂਦੇ। ਬਸ ਜਾਂਦੇ ਹੋਏ ਅਸੀਂ ਜਿਹੜਾ ਜੂਸ ਵਗੈਰਾ ਪੀਣਾ ਸੀ ਉਹ ਜਾਂਦੇ ਹੋਏ ਪੀ ਲਿਆ ਸੀਗਾ।
ਲਓ ਜੀ, ਜਾ ਆਈ ਪੇਕੇ, ਪਹੁੰਚ ਕੇ ਘਰੇ ਤੇ ਚਾਹ ਰੱਖੀ ਆ ਬਣਨ ਲਈ। ਪਿੰਦਰ ਘਰੇ ਸੀ ਕਿਉਂਕਿ, ਤੇ ਜਦੋਂ ਵੀ ਕਿਤੇ ਜਾ ਕੇ ਆਈਏ ਫਿਰ ਇਹੀ ਹੁੰਦਾ ਵੀ ਘਰੇ ਆ ਕੇ ਚਾਹ ਚਾਹੇ ਘੁੱਟ ਮਿਲ ਜੇ, ਪਰ ਮੈਂ ਤਾਂ ਦੇਖੂੰਗੀ ਥੋੜ੍ਹੀ ਬਹੁਤੀ ਪੀਊਂਗੀ, ਘੁੱਟ ਦੋ ਘੁੱਟ ਬਸ ਲੈ ਲੂੰਗੀ। ਤੇ ਬਾਹਰਾਂ ਮਰੋ ਭੈਣ ਨੂੰ ਚੁਕਾਇਆ ਕੂੜਾ, ਠੀਕ ਆ ਜੀ। ਤੇ ਕੱਪੜੇ ਚੇਂਜ ਕਰਕੇ ਮਿਲਦੀ ਹਾਂ। ਬਹੁਤ ਜ਼ਿਆਦਾ ਘੁੱਟਣ ਹੋਈ ਪਿਆ ਕੱਪੜਿਆਂ 'ਚ ਤਾਂ, ਪੇਟ ਵੀ ਐਡਾ ਹੋ ਗਿਆ ਮੇਰਾ ਤਾਂ। ਤੇ ਚਲੋ ਜੀ, ਕੱਪੜੇ ਚੇਂਜ ਕਰਕੇ ਫਿਰ ਕੰਮ ਧੰਦੇ ਕਰਦੇ ਹਾਂ।
ਲਓ ਜੀ, ਕੱਲ੍ਹ ਆ ਕੇ ਕੋਈ ਵੀਡੀਓ ਫਿਰ ਸ਼ੂਟ ਨਹੀਂ ਹੋਇਆ। ਉਹੀ ਜੀ, ਜਦੋਂ ਆਪਾਂ ਪੇਕਿਆਂ ਤੋਂ ਆਉਂਦੇ ਹਾਂ ਫਿਰ ਮਨ ਨਹੀਂ ਕਰਦਾ ਹੈ ਨਾ ਕਿਸੇ ਕੰਮ ਨੂੰ ਵੀ। ਆ ਕੇ ਫਿਰ ਮੈਂ ਬੈਠੀ ਬਸ ਇੱਕ ਵੀਡੀਓ ਦਾ ਕੰਮ ਕੀਤਾ, ਉਹ ਵੀ ਕੱਲ੍ਹ ਮੇਰਾ ਵਲੋਗ ਨਹੀਂ ਆਇਆ, ਤਾਂ ਕਰਕੇ ਅੱਜ ਮੈਨੂੰ ਵੀਡੀਓ ਅਪਲੋਡ ਕਰਨਾ ਹੀ ਸੀਗਾ ਮੈਂ, ਤਾਂ ਕਰਕੇ ਹੈ ਨਾ ਹੋ ਗਿਆ। ਅਤੇ ਲਓ ਜੀ, ਨੈਕਸਟ ਡੇ ਹੋ ਗਿਆ, ਠੰਡੀ ਠੰਡੀ ਹਵਾ ਉਹੀ ਸਵੇਰ ਵਾਲੀ, ਅਤੇ ਆਪਣੇ ਦਿਨ ਦੀ ਜਿਹੜੀ ਸ਼ੁਰੂਆਤ ਆ, ਆਮਲਾ ਪਾਊਡਰ ਪਾਣੀ ਦੇ ਵਿੱਚ ਪਾ ਕੇ ਪੀਣਾ ਜਾਂ ਯੋਗਾ ਵਗੈਰਾ ਕਰਨਾ ਹੈ ਨਾ, ਉਹ ਪਾਠ ਪੂਜਾ ਕਰਨਾ, ਆਪਣਾ ਜੋ ਵੀ ਕੰਮ ਸੀਗਾ ਸਾਰਾ ਮੇਰਾ ਹੋ ਗਿਆ ਸੀਗਾ ਇੱਥੇ। ਅਤੇ ਮੈਂ ਕਿਹਾ ਚਲੋ ਸਵੇਰ ਦਾ ਵੀ ਥੋੜ੍ਹਾ ਜਿਹਾ ਮੌਸਮ ਤੁਹਾਨੂੰ ਦਿਖਾ ਦੇਵਾਂ। ਬਹੁਤ ਸੋਹਣਾ ਮੌਸਮ ਹੁੰਦਾ ਸਵੇਰ ਦਾ ਹੈ ਨਾ, ਅਤੇ ਵਧੀਆ ਲੱਗਦਾ ਸਵੇਰੇ ਸਵੇਰੇ ਉੱਠ ਕੇ ਜਦੋਂ ਆਪਾਂ ਕੰਮ ਕਾਰ ਕਰਦੇ ਹਾਂ, ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ, ਪੂਰਾ ਦਿਨ ਆਪਣਾ ਬਹੁਤ ਵਧੀਆ ਲੰਘਦਾ ਗਾ ਜਦੋਂ ਸਵੇਰੇ ਜਲਦੀ ਉੱਠਦੇ ਹਾਂ। ਅਤੇ ਚਾਹੇ ਕੋਈ ਵੀ ਕੰਮ ਨਾ ਕਰੋ, ਤੁਸੀਂ ਉੱਠ ਕੇ ਇੱਕ ਵਾਰ ਨਹਾ ਲਓ, ਨਹਾ ਕੇ ਪਾਠ ਵਗੈਰਾ ਕਰੋ ਹੈ ਨਾ, ਤਾਂ ਦਿਨ ਬਹੁਤ ਵਧੀਆ ਲੰਘਦਾ ਅਤੇ ਐਨਰਜੀ ਇੰਨੀ ਮਿਲਦੀ ਹੈ ਬਹੁਤ ਜ਼ਿਆਦਾ, ਮਤਲਬ ਕੰਮ ਨੂੰ ਵੀ ਮਨ ਕਰਦਾ ਗਾ ਵੀ ਆਪਾਂ ਆਹ ਕੰਮ ਵੀ ਖਤਮ ਕਰ ਲਈਏ।
ਧੁੱਪ ਦੇ ਵਿੱਚ ਕੰਮ ਬਿਲਕੁਲ ਕਰਨੇ ਬੰਦ ਕਰੋ, ਜਲਦੀ ਉੱਠ ਕੇ ਆਪਣੇ ਕੰਮ ਖਤਮ ਕਰਿਆ ਕਰੋ, ਹੈ ਨਾ, ਅਤੇ ਵਧੀਆ ਲੱਗੂ ਤੁਹਾਨੂੰ। ਠੀਕ ਆ ਜੀ। ਅਤੇ ਲਓ ਜੀ, ਪਹਿਲੀ ਚਾਹ ਬਣ ਰਹੀ ਹੈ ਸਵੇਰ ਦੀ। ਲੌਂਗ ਨਹੀਂ, ਸੋਰੀ, ਇਲਾਇਚੀ ਪਾਈ ਆ, ਥੋੜ੍ਹਾ ਆਪਾਂ ਇਹਦੇ ਵਿੱਚ ਪਾਈ ਆ ਸੌਂਫ, ਅਤੇ ਸੌਂਫ ਵਾਲੀ ਚਾਹ ਗਰਮੀਆਂ ਦੇ ਵਿੱਚ ਵਧੀਆ ਲੱਗਦੀ ਹੈ। ਵੈਸੇ ਸਰਦੀਆਂ 'ਚ ਵੀ ਸੌਂਫ ਪਾਉਣੀ ਚਾਹੀਦੀ ਆ, ਪਰ ਗਰਮੀ ਦੇ ਵਿੱਚ ਜ਼ਰੂਰ ਥੋੜ੍ਹੀ ਜਿਹੀ ਸੌਂਫ ਪਾ ਲਿਆ ਕਰੋ, ਹੈ ਨਾ, ਕਿਉਂਕਿ ਸਰਦੀ ਦੇ ਵਿੱਚ ਤਾਂ ਹੋਰ ਕਾਫੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਆਪਾਂ ਨੂੰ ਪਾਉਣ ਨੂੰ, ਅਦਰਕ ਵਗੈਰਾ ਚਾਹ ਦੇ ਵਿੱਚ, ਹੈ ਨਾ, ਦਾਲਚੀਨੀ ਵਗੈਰਾ ਵੀ ਪਾ ਲੈਂਦੇ ਹਾਂ, ਪਰ ਗਰਮੀ ਦੇ ਵਿੱਚ ਥੋੜ੍ਹੀ ਜਿਹੀ ਚਾਹ ਸੌਂਫ ਵਾਲੀ ਵਧੀਆ ਰਹਿੰਦੀ। ਪਰ ਮੈਂ ਹੁਣ ਬਹੁਤ ਘਟਾਤੀ ਚਾਹ, ਅੱਗੇ ਬਾਟੀਆਂ ਭਰ ਭਰ ਪੀਂਦੀ ਸੀ, ਪਰ ਹੁਣ ਮੈਂ ਕੁਝ ਕੁ ਘੁੱਟਾਂ ਚਾਹ ਦੀਆਂ ਜਿਹੜੀਆਂ ਲੈਂਦੀ ਹੁੰਦੀ ਹਾਂ, ਜ਼ਿਆਦਾ ਚਾਹ ਨਹੀਂ ਪੀਂਦੀ, ਬੰਦ ਕਰਤੀ ਚਾਹ ਪੀਣੀ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, 6:30 ਦਾ ਟਾਈਮ ਆ ਤੇ ਆਪਾਂ ਦਾਲ ਬਣਾਵਾਂਗੇ ਚੁੱਲ੍ਹੇ ਤੇ। ਇਸ ਵੇਲੇ ਆਪਾਂ ਪਾਥੀਆਂ ਲਾ ਕੇ ਰੱਖ ਲੈਂਦੇ ਹਾਂ, ਜਦੋਂ ਦਾਲ ਰੱਖਾਂਗੇ ਨਾਲ ਦੀ ਨਾਲ ਆਪਾਂ ਅੱਗ ਬਾਲ ਲਵਾਂਗੇ, ਕਿਉਂਕਿ ਅਸੀਂ ਬਣਾਵਾਂਗੇ, ਜ਼ਿਆਦਾ ਟਾਈਮ ਲੱਗਦਾ ਨਹੀਂ।
ਲਓ ਜੀ, ਚਾਹ ਬਣ ਕੇ ਤਿਆਰ ਹੈ ਤੇ ਇਹਨੂੰ ਥੋੜ੍ਹੀ ਦੇਰ ਹੋਰ ਮੈਂ ਸੇਕ ਲਵਾਉਂਗੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਕਾੜ ਕੇ ਆਦਤ ਹੈ ਚਾਹ ਪੀਣ ਦੀ। ਤੇ ਚਲੋ ਜੀ, ਮਾਰਨਿੰਗ ਤੋਂ ਹੀ ਆਪਾਂ ਐਂਡ ਕਰਦੇ ਹਾਂ ਇਸ ਵਲੌਗ ਦਾ ਤੇ ਮਿਲਦੇ ਆਪਾਂ ਕੱਲ੍ਹ ਨੂੰ ਤੁਹਾਨੂੰ ਵਧੀਆ ਵਲੌਗ ਦੇ ਨਾਲ। ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।